ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਰਾਮਮੰਦਿਰ ਦੀ ਜਦੋਂ ਉਸਾਰੀ ਹੋਈ, ਫਿਰ ਉਸ ਤੋਂ ਬਾਅਦ ਉਹ ਤਿਆਰ ਹੋਇਆ ਤੇ ਜਦੋਂ ਉਹ ਸੰਗਤਾਂ ਲਈ ਖੋਲ੍ਹਿਆ ਗਿਆ ਤਾਂ ਉੱਥੇ ਬਹੁਤ ਜ਼ਿਆਦਾ ਜਿਹੜੇ ਸ਼ਰਧਾਲੂ ਸੀ ਉਹ ਮੱਥਾ ਟੇਕਣ ਆਉਂਦੇ ਸੀ। ਤੇ ਇੱਕ ਕੁੜੀ ਨਾ ਪੱਚੀ ਕੁ ਸਾਲ ਦੀ ਮੁਟਿਆਰ ਜਵਾਨ ਕੁੜੀ ਆ, ਉਹ ਉੱਥੇ ਮੰਦਿਰ ਦੇ ਵਿੱਚ ਫੁੱਲ ਵੇਚ ਰਹੀ ਸੀ। ਫੁੱਲ ਵੇਚਦੀ ਉਹ, ਜਦੋਂ ਆਪਾਂ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਹੈ ਨਾ, ਤਾਂ ਉੱਥੇ ਕੋਈ ਫੁੱਲ ਵੇਚਣ ਵਾਲਾ, ਕੋਈ ਹਾਰ ਵੇਚਣ ਵਾਲਾ, ਕੋਈ ਪ੍ਰਸ਼ਾਦ ਵੇਚਣ ਵਾਲਾ, ਇੱਦਾਂ ਕਈ ਤਰ੍ਹਾਂ ਦੇ ਮੰਗਤੇ ਵੀ ਹੁੰਦੇ ਆ ਹੈ ਨਾ, ਵੀ ਜਦੋਂ ਸ਼ਰਧਾਲੂ ਆਉਂਦੇ ਆ ਤਾਂ ਉਹਨਾਂ ਦੇ ਪਿੱਛੇ ਪਿੱਛੇ ਜਾਂਦੇ ਆ ਵੀ ਆਹ ਚੀਜ਼ ਖਰੀਦ ਲਓ, ਆਹ ਪ੍ਰਸ਼ਾਦ ਲੈ ਲਓ, ਜਾਂ ਵੈਸੇ ਮੰਗਣ ਵਾਲੇ ਵੀ ਹੁੰਦੇ ਆ ਵੀ ਇੱਕ ਰੁਪਈਆ ਦੇ ਜਾਓ, ਦੋ ਰੁਪਈਆ ਦੇ ਜਾਓ। ਇਸੇ ਤਰ੍ਹਾਂ ਚਾਰ ਮੁੰਡੇ ਨਾ ਆਉਂਦੇ ਆ, ਚਾਰ ਦੋਸਤ ਆਉਂਦੇ ਆ ਤੇ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਨਵੀਂ ਗੱਡੀ ਲਈ ਹੁੰਦੀ ਆ। ਜਿਹੜੇ ਮੁੰਡੇ ਨੇ ਨਵੀਂ ਗੱਡੀ ਲਈ ਹੁੰਦੀ ਆ ਉਹਦਾ ਨਾਮ ਰਕੇਸ਼ ਹੁੰਦਾ ਤੇ ਤਿੰਨ ਉਹਦੇ ਦੋਸਤ ਹੁੰਦੇ ਆ। ਉਹਨੂੰ ਕਹਿੰਦੇ ਆ ਵੀ ਤੂੰ ਨਵੀਂ ਗੱਡੀ ਲਈ ਆ, ਵੀ ਚਲੋ ਆਪਾਂ ਰਾਮਮੰਦਿਰ ਜਾ ਕੇ ਆਈਏ। ਤੇ ਉਹ ਚਲੋ ਜਾਂਦੇ ਆ ਚਾਰੇ ਦੋਸਤ, ਕਹਿੰਦੇ ਵੀ ਚੱਲ ਨਾਲੇ ਆਪਾਂ ਮੱਥਾ ਟੇਕਾਂਗੇ, ਉਸ ਤੋਂ ਬਾਅਦ ਆਪਾਂ ਪਾਰਟੀ ਕਰਾਂਗੇ। ਜਦੋਂ ਉਹ ਚਾਰੇ ਮੰਦਿਰ 'ਚ ਆਉਂਦੇ ਆ ਤਾਂ ਜਿਹੜੀ ਉਹ ਫੁੱਲ ਵੇਚਣ ਵਾਲੀ ਕੁੜੀ ਹੁੰਦੀ ਆ, ਉਹਦਾ ਨਾਮ ਰਾਧਾ ਹੁੰਦਾ। ਉਹ ਕਹਿੰਦੀ ਕਿ ਭਈਆ ਫੂਲ ਲੈ ਲਓ ਫੂਲ। ਤੇ ਇੱਕ ਮੁੰਡਾ ਉਹਨਾਂ ਦੇ ਵਿੱਚੋਂ ਕਹਿੰਦਾ ਗਾ ਕਿ ਫੁੱਲ ਆ ਜਿਹੜੇ ਮੰਦਿਰ ਦੇ ਵਿੱਚ ਚੜ੍ਹਦੇ ਆ? ਉਹ ਕਹਿੰਦੀ ਵੀ ਹਾਂਜੀ ਚੜ੍ਹਦੇ ਆ। ਭਾਵੇਂ ਕਿ ਮੰਦਿਰ ਦੇ ਵਿੱਚ ਫੁੱਲ ਨਹੀਂ ਚੜ੍ਹਦੇ ਸੀ, ਪਰ ਉਹਨੂੰ ਇਹ ਸੀ ਵੀ ਮੇਰੇ ਫੁੱਲ ਵਿਕ ਜਾਣ। ਉਹ ਕਹਿੰਦਾ ਵੀ ਚਲੋ ਕਿੰਨੇ ਦਾ ਫੁੱਲ ਆ? ਉਹ ਕਹਿੰਦੀ ਵੀ ਆਹ ਫੁੱਲ ਵੀਹ ਰੁਪਏ ਦੇ ਆ। ਉਹ ਕਹਿੰਦਾ ਵੀ ਅਸੀਂ ਚਾਰ ਜਾਣੇ ਆ, ਚੱਲ ਚਾਰਾਂ ਜਾਣਿਆਂ ਨੂੰ ਅੱਡ ਅੱਡ ਪੈਕ ਕਰ ਦੇ। ਤੇ ਉਹ ਕਹਿੰਦਾ ਵੀ ਅੱਸੀ ਰੁਪਏ ਬਣ ਗਏ। ਤੇ ਜਦੋਂ ਉਹ ਆਪਦੇ ਨਾਲ ਦੇ ਮੁੰਡਿਆਂ ਨੂੰ ਕਹਿੰਦਾ ਹੈ ਨਾ, ਦੋਸਤਾਂ ਨੂੰ, ਉਹ ਗੱਡੀ ਖੜ੍ਹਾ ਕੇ ਆ ਜਾਂਦੇ ਆ ਵੀ ਆ ਜਾਓ ਫੁੱਲ ਲੈ ਲਓ, ਵੀ ਆਪਾਂ ਫੁੱਲ ਲੈ ਕੇ ਜਾਣੇ ਆ ਅੰਦਰ, ਵੀ ਫੁੱਲ ਚੜ੍ਹਦੇ ਆ। ਤਾਂ ਜਦੋਂ ਨਾ ਉਹਨਾਂ ਮੁੰਡਿਆਂ ਦੇ ਵਿੱਚੋਂ ਉਹ ਕੁੜੀ ਹੁੰਦੀ ਆ ਰਾਧਾ, ਉਹਨਾਂ ਚੋਂ ਇੱਕ ਮੁੰਡੇ ਨੂੰ ਵੇਖਦੀ ਆ, ਰਕੇਸ਼ ਨੂੰ ਵੇਖਦੀ ਆ, ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਤੇ ਉਹ ਹੈਰਾਨ ਹੁੰਦੀ ਆ ਵੀ ਇਹ ਇੱਥੇ ਕਿਵੇਂ? ਕਿਉਂਕਿ ਰਕੇਸ਼ ਕੋਈ ਹੋਰ ਨਹੀਂ, ਉਹਦਾ ਪਤੀ ਹੁੰਦਾ, ਜਿਹਦੀ ਚਾਰ ਸਾਲ ਪਹਿਲਾਂ ਉਹਦੇ ਨਾਲ ਸ਼ਾਦੀ ਹੋਈ ਸੀ ਤੇ ਉਹਨੇ ਆਪਣੀ ਪਤਨੀ ਨੂੰ ਛੱਡ ਰੱਖਿਆ ਸੀ। ਤੇ ਜਦੋਂ ਰਾਧਾ ਰਕੇਸ਼ ਨੂੰ ਵੇਖ ਲੈਂਦੀ ਆ ਤਾਂ ਉੱਥੋਂ ਗਾਇਬ ਹੋ ਜਾਂਦੀ ਆ, ਭੱਜ ਜਾਂਦੀ ਆ ਉੱਥੋਂ। ਤੇ ਉਹ ਜਿਹੜਾ ਮੁੰਡਾ ਹੁੰਦਾ ਰਕੇਸ਼ ਦਾ ਦੋਸਤ, ਉਹ ਤਾਂ ਹਜੇ ਪੈਸੇ ਕੱਢਦਾ ਹੀ ਰਹਿ ਜਾਂਦਾ ਤੇ ਉਹ ਫੁੱਲ ਫੜਾ ਕੇ ਫਟਾਫਟ ਉੱਥੋਂ ਗਾਇਬ ਹੋ ਜਾਂਦੀ ਆ। ਤੇ ਉਹ ਜਦੋਂ ਆਪਣੇ ਫਰੈਂਡਾਂ ਨੂੰ ਕਹਿੰਦਾ ਹੈ ਨਾ ਵੀ ਇੱਥੇ ਕੁੜੀ ਖੜ੍ਹੀ ਸੀਗੀ, ਵੀ ਉਹ ਕਿੱਧਰ ਚਲੀ ਗਈ, ਤੁਸੀਂ ਵੇਖੀ ਆ? ਉਹ ਕਹਿੰਦੇ ਵੀ ਫੁੱਲ ਤਾਂ ਤੂੰ ਲੈ ਰਿਹਾ ਸੀ। ਕਹਿੰਦੇ ਯਾਰ ਪਤਾ ਨਹੀਂ, ਲੈ ਫੁੱਲ ਦੇ ਗਈ ਵੀਹ ਰੁਪਏ ਦਾ ਰੇਟ ਕਰਕੇ ਤੇ ਪੈਸੇ ਲੈ ਕੇ ਨਹੀਂ ਗਈ। ਉਹਨੂੰ ਆਸੇ-ਪਾਸੇ ਲੱਭਦੇ ਆ, ਜਦੋਂ ਉਹਨਾਂ ਨੂੰ ਨਹੀਂ ਮਿਲੀ, ਉਹ ਕਹਿੰਦੇ ਵੀ ਯਾਰ ਜਦੋਂ ਉਹਨੇ ਫੁੱਲ ਦਿੱਤੇ ਸੀ, ਪੈਸੇ ਤਾਂ ਉਹ ਲੈ ਜਾਂਦੀ, ਵੀ ਉਹ ਫੁੱਲ ਵੇਚ ਰਹੀ ਸੀ ਹੈ ਨਾ, ਵੀ ਪਹਿਲਾਂ ਤਾਂ ਉਹ ਭੱਜ ਕੇ ਆਈ ਵੀ ਫੁੱਲ ਲੈ ਲਓ, ਵੀ ਹੁਣ ਉਹ ਪੈਸੇ ਵੀ ਨਹੀਂ ਲੈ ਕੇ ਗਈ। ਚੱਲ ਕੋਈ ਨਹੀਂ, ਆਪਾਂ ਮੱਥਾ ਟੇਕਦੇ ਹਾਂ, ਪਹਿਲਾਂ ਆਪਾਂ ਇਸ਼ਨਾਨ ਕਰ ਲਈਏ, ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ, ਵੀ ਉਦੋਂ ਨੂੰ ਆਪਾਂ ਨੂੰ ਹੋ ਸਕਦਾ ਮਿਲ ਜੇ।
ਚਲੋ ਉਹ ਨਾ ਉੱਥੇ ਜਿਹੜਾ ਨਦੀ ਬਣੀ ਹੋਈ ਆ ਕੋਈ ਆਸੇ-ਪਾਸੇ ਉਹਦੇ ਹੈ ਨਾ, ਅਤੇ ਉੱਥੇ ਇਸ਼ਨਾਨ ਕਰਨ ਚਲੇ ਜਾਂਦੇ ਆ। ਜਦੋਂ ਉਹ ਇਸ਼ਨਾਨ ਕਰਨ ਲੱਗਦੇ ਆ, ਉੱਥੇ ਇੰਨਾ ਜ਼ਿਆਦਾ ਇਕੱਠ ਹੁੰਦਾ ਹੈ ਨਾ। ਕਈ ਵਾਰੀ ਇਹੋ ਜਿਹੇ ਸਥਾਨਾਂ 'ਤੇ ਜਿਹੜੇ ਛੋਟੇ ਬੱਚੇ ਹੁੰਦੇ ਆ ਜਾਂ ਜਿਹੜੇ ਟੀਨੇਜਰ ਬੱਚੇ ਹੁੰਦੇ ਆ, ਉਹ ਨਾ ਹੜਬੜਾਹਟ ਕਰਦੇ ਆ ਵੀ ਜਿਵੇਂ ਕੋਈ ਸਰੋਵਰ ਬਣਿਆ ਜਾਂ ਕੋਈ ਨਦੀ ਬਣੀ ਆ, ਉਹਦੇ ਵਿੱਚ ਚੌੜ ਕਰਨ ਲੱਗ ਜਾਂਦੇ ਆ। ਇਸੇ ਤਰ੍ਹਾਂ ਸ਼ਰਾਰਤਾਂ ਕਰਦੇ ਕਰਦੇ ਜਿਹੜਾ ਉਹ ਪਾਣੀ ਸੀ ਨਦੀ ਦਾ, ਥੋੜ੍ਹਾ ਗੰਧਲਾ ਹੋਇਆ ਪਿਆ ਸੀ, ਅਤੇ ਜਿਹੜੇ ਉਹ ਦੋਸਤ ਹੁੰਦੇ ਆ, ਉਹ ਕਹਿੰਦੇ ਵੀ ਆਪਾਂ ਸਾਫ਼ ਪਾਣੀ ਦੇ ਵਿੱਚ ਇਸ਼ਨਾਨ ਕਰੀਏ, ਵੀ ਆਪਾਂ ਮੱਥਾ ਟੇਕਣ ਜਾਣਾ। ਅਤੇ ਉਹ ਅੱਗੇ ਹੋਰ ਜਾਂਦੇ ਆ, ਤਾਂ ਜਿਹੜੀ ਰਾਧਾ ਹੁੰਦੀ ਆ, ਉਹਨਾਂ ਨੂੰ ਓਹਲੇ ਖੜ੍ਹ ਕੇ ਵੇਖ ਰਹੀ ਹੁੰਦੀ ਆ, ਅਤੇ ਉਹ ਨਾ ਇੱਕ ਮੁੰਡੇ ਨੂੰ, ਦਸ ਬਾਰਾਂ ਸਾਲ ਦੇ ਮੁੰਡੇ ਨੂੰ ਕਹਿੰਦੀ ਆ ਕਿ ਜਿਹੜੇ ਉਹ ਮੁੰਡੇ ਜਾ ਰਹੇ ਆ, ਉਹਨਾਂ ਨੂੰ ਐਂ ਦੱਸ ਦੇ ਵੀ ਅੱਗੇ ਜਾ ਕੇ ਨਦੀ ਬਾਹਲੀ ਡੂੰਘੀ ਆ, ਵੀ ਉਹ ਚੌੜ ਚੌੜ 'ਚ ਕਿਤੇ ਅੱਗੇ ਨਾ ਚਲੇ ਜਾਣ। ਤਾਂ ਉਹ ਜਿਹੜਾ ਮੁੰਡਾ ਹੁੰਦਾ, ਉਹਨਾਂ ਨੂੰ ਆਵਾਜ਼ ਮਾਰਦਾ ਵੀ ਭਈਆ, ਤੁਸੀਂ ਹੋਰ ਅੱਗੇ ਤੱਕ ਨਾ ਜਾਓ, ਨਦੀ ਡੂੰਘੀ ਆ। ਉਹ ਕਹਿੰਦੇ ਵੀ ਅੱਛਾ, ਤੈਨੂੰ ਫਿਕਰ ਆ? ਉਹ ਕਹਿੰਦੇ ਵੀ ਹਾਂ, ਵੀ ਮੈਨੂੰ ਤਾਂ ਕਿਸੇ ਨੇ ਕਿਹਾ ਗਾ, ਵੀ ਮੈਂ ਤਾਂ ਤੁਹਾਨੂੰ ਤਾਂ ਕਹਿਣ ਆਇਆ। ਉਹ ਕਹਿੰਦੇ ਅੱਛਾ, ਇਹੋ ਜਿਹਾ ਕੌਣ ਆ ਸਾਡਾ ਹਮਦਰਦੀ ਵੀ ਜਿਹਨੇ ਤੈਨੂੰ ਭੇਜਿਆ? ਤਾਂ ਉਹ ਉੱਧਰ ਇਸ਼ਾਰਾ ਕਰਦਾ ਵੀ ਉਹ ਦੀਦੀ ਨੇ। ਤਾਂ ਉਹ ਰਾਧਾ ਉੱਥੇ ਹੁੰਦੀ ਨਹੀਂ ਗੀ, ਰਾਧਾ ਫੇਰ ਆਸੇ-ਪਾਸੇ ਹੋ ਜਾਂਦੀ ਆ। ਅਤੇ ਉਹ ਮੁੰਡੇ ਹੈਰਾਨ ਹੁੰਦੇ ਆ ਵੀ ਇਹੋ ਜਿਹਾ ਕੌਣ ਆ ਹੈ ਨਾ, ਜਿਹੜਾ ਕਹਿ ਕੇ ਐਂ ਆਸੇ-ਪਾਸੇ ਹੋ ਗਿਆ, ਵੀ ਸਾਨੂੰ ਸਿੱਧਾ ਹੀ ਆ ਕੇ ਕਹਿ ਦਿੰਦਾ। ਚੱਲ ਜਿਹੜੇ ਤਿੰਨ ਦੋਸਤ ਹੁੰਦੇ ਆ, ਉਹ ਤਾਂ ਆ ਜਾਂਦੇ ਆ, ਪਰ ਜਿਹੜਾ ਰਕੇਸ਼ ਹੁੰਦਾ, ਉਹ ਅੱਗੇ ਅੱਗੇ ਜਾਈ ਜਾਂਦਾ ਹੁੰਦਾ। ਜਦੋਂ ਰਾਧਾ ਨੂੰ ਇਹ ਪਤਾ ਲੱਗਦਾ ਵੀ ਉਹ ਵਾਪਸ ਨਹੀਂ ਆ ਰਿਹਾ, ਤਾਂ ਉਹ ਨਦੀ ਦੀਆਂ ਨਾ ਪੌੜੀਆਂ 'ਤੇ ਆ ਕੇ ਆਵਾਜ਼ ਮਾਰਨ ਲੱਗ ਜਾਂਦੀ ਆ, ਰਕੇਸ਼, ਰਕੇਸ਼, ਤੁਸੀਂ ਅੱਗੇ ਨਾ ਜਾਓ, ਪਾਣੀ ਬਹੁਤ ਡੂੰਘਾ। ਤਾਂ ਰਕੇਸ਼ ਆ ਜਿਹੜਾ, ਉਹ ਇੱਕਦਮ ਵੇਖ ਕੇ ਹੈਰਾਨ ਹੋ ਜਾਂਦਾ ਅਤੇ ਉਹ ਕਹਿੰਦਾ ਵੀ ਰਾਧਾ ਤੂੰ? ਅਤੇ ਉਹ ਰੋਣ ਲੱਗ ਜਾਂਦੀ ਆ ਉਹਨੂੰ ਵੇਖ ਕੇ। ਫਿਰ ਰਕੇਸ਼ ਆ ਜਿਹੜਾ ਨਦੀ ਤੋਂ ਫਟਾਫਟ ਬਾਹਰ ਆਉਂਦਾ ਅਤੇ ਉਹ ਪੌੜੀਆਂ 'ਤੇ ਖੜ੍ਹੀ, ਘੱਟ ਪਾਣੀ ਦੇ ਵਿੱਚ ਖੜ੍ਹੀ ਉੱਥੇ ਉਹਨੂੰ ਰਕੇਸ਼ ਨੂੰ ਵੇਖ ਕੇ ਰੋਂਦੀ ਰਹਿੰਦੀ ਆ। ਰਕੇਸ਼ ਉਹਦੇ ਕੋਲ ਆ ਕੇ ਕਹਿੰਦਾ, ਰਾਧਾ ਤੂੰ? ਉਹ ਕਹਿੰਦੀ ਵੀ ਹਾਂ ਮੈਂ। ਉਹ ਕਹਿੰਦਾ ਵੀ ਕੀ ਹਾਲਤ ਹੋ ਰੱਖੀ ਆ ਤੇਰੀ, ਤੂੰ ਤਾਂ ਹੈ ਨਾ ਵੀ ਇਹੋ ਜਿਹੇ ਕੱਪੜਿਆਂ 'ਚ ਅਤੇ ਇੱਥੇ ਕੀ ਕਰ ਰਹੀ ਆ? ਉਹ ਕਹਿੰਦੀ ਵੀ ਬਸ ਹਾਲਤ ਤਾਂ ਕੋਈ ਗੱਲ ਨਹੀਂ ਮੇਰੀ, ਪਰ ਤੁਸੀਂ ਘੱਟੋ ਘੱਟ ਤੁਹਾਨੂੰ ਫਿਕਰ ਤਾਂ ਹੋਣੀ ਚਾਹੀਦੀ ਹੈ ਵੀ ਤੁਸੀਂ ਇੰਨੇ ਡੂੰਘੇ ਪਾਣੀ ਦੇ ਵਿੱਚ ਜਾ ਰਹੇ ਹੋ, ਵੀ ਨਾਲੇ ਤੁਹਾਨੂੰ ਰੋਕਿਆ ਗਿਆ ਸੀਗਾ। ਅਤੇ ਉਹ ਆ ਜਾਂਦਾ, ਚੱਲ ਬਾਹਰ ਆ ਜਾਂਦਾ ਪੌੜੀਆਂ ਤੋਂ, ਦੋਨੋਂ ਉੱਪਰ ਆ ਜਾਂਦੇ ਹੈਗੇ। ਅਤੇ ਜਿਹੜੇ ਦੂਸਰੇ ਦੋਸਤ ਹੁੰਦੇ ਆ, ਉਹ ਕਹਿੰਦੇ ਵੀ ਇਹ ਕੌਣ ਆ, ਤੂੰ ਇਹਨੂੰ ਜਾਣਦਾ? ਅਤੇ ਦੂ ਜਿਹੜਾ ਉਹ ਦੂਸਰਾ ਦੋਸਤ ਹੁੰਦਾ, ਕਹਿੰਦਾ ਇਹ ਤਾਂ ਫੁੱਲ ਵੇਚਣ ਵਾਲੀ ਆ, ਕਹਿੰਦਾ ਜਿਹੜੀ ਆਪਣੇ ਤੋਂ ਪੈਸੇ ਨਹੀਂ ਲੈ ਕੇ ਗਈ ਸੀ। ਅਤੇ ਉਹਨੂੰ ਐਂ ਲੱਗਦਾ ਵੀ ਇਹ ਪੈਸੇ ਲੈਣ ਆਈ ਆ, ਅਤੇ ਉਹ ਕੱਢ ਕੇ ਅੱਸੀ ਰੁਪਏ ਉਹਨੂੰ ਦੇਣ ਲੱਗਦਾ, ਤਾਂ ਉਹ ਪੈਸੇ ਨਹੀਂ ਲੈਂਦੀ। ਤਾਂ ਜਿਹੜਾ ਰਕੇਸ਼ ਆ, ਉਹ ਕਹਿੰਦਾ ਵੀ ਤੁਸੀਂ ਨਹੀਂ ਜਾਣਦੇ, ਇਹ ਮੇਰੀ ਵਾਈਫ ਆ, ਮੇਰੀ ਪਤਨੀ ਆ, ਵੀ ਜਿਹੜੀ ਚਾਰ ਸਾਲ ਪਹਿਲਾਂ ਮੈਂ ਛੱਡ ਚੁੱਕਿਆ ਸੀਗਾ। ਅਤੇ ਉਹ ਕਹਿੰਦੇ ਵੀ ਅੱਛਾ, ਕਹਿੰਦੇ ਵੀ ਇਹਦੀ ਇਹ ਹਾਲਤ? ਉਹ ਕਹਿੰਦਾ ਵੀ ਸ਼ਾਇਦ ਮੇਰੀ ਵਜ੍ਹਾ ਨਾਲ ਹੀ ਇਹ ਹਾਲਤ ਹੋਈ ਆ।
ਉਸ ਤੋਂ ਬਾਅਦ ਉਹ ਕਹਿੰਦੇ ਵੀ ਹੁਣ ਸਾਰੀਆਂ ਗੱਲਾਂ ਇੱਥੇ ਹੀ ਕਰਨੀਆਂ, ਵੀ ਚਲੋ ਐਂ ਕਰੋ ਭਾਬੀ ਜੀ, ਤੁਸੀਂ ਵੀ ਇਸ਼ਨਾਨ ਕਰ ਲਓ। ਉਹ ਕਹਿੰਦੀ ਵੀ ਮੈਂ ਤਾਂ ਸੁਬਾਹ ਜਲਦੀ ਆਉਣੀ ਆ ਇੱਥੇ, ਸਾਰਿਆਂ ਤੋਂ ਪਹਿਲਾਂ ਆ ਕੇ ਮੈਂ ਇਸ਼ਨਾਨ ਹੀ ਕਰਦੀ ਹਾਂ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫਿਰ ਮੈਂ ਫੁੱਲ ਵੇਚਣੇ ਸ਼ੁਰੂ ਕਰਦੀ ਹਾਂ। ਅਤੇ ਉਹ ਕਹਿੰਦੇ ਵੀ ਚੱਲ ਫਿਰ ਆਪਾਂ ਇੱਥੇ ਨਹੀਂ ਖੜ੍ਹ ਕੇ ਗੱਲ ਕਰਦੇ, ਵੀ ਲੋਕ ਆਸੇ ਪਾਸੇ ਦੇ ਵੇਖ ਰਹੇ ਆ, ਵੀ ਨਾਲੇ ਐਂ ਰੋਵੋ ਨਾ, ਚੁੱਪ ਕਰੋ। ਅਤੇ ਉਹ ਨਾ ਇੱਕ ਛੋਟਾ ਜਿਹਾ ਚਾਹ ਦਾ ਜਿਹੜੀ ਦੁਕਾਨ ਜਿਹੀ ਬਣੀ ਹੁੰਦੀ ਆ, ਉੱਥੇ ਚਲੇ ਜਾਂਦੇ ਆ। ਉੱਥੇ ਜਾ ਕੇ ਉਹ ਬਹਿੰਦੇ ਆ। ਉਹ ਕਹਿੰਦੇ ਵੀ ਚੱਲ ਤੁਸੀਂ ਗੱਲਬਾਤ ਕਰੋ। ਜਿਹੜੇ ਉਹ ਦੋਸਤ ਹੁੰਦੇ ਆ, ਉਹ ਸਾਈਡ 'ਤੇ ਬਹਿ ਜਾਂਦੇ ਆ। ਰਾਧਾ ਅਤੇ ਰਕੇਸ਼ ਇੱਕ ਟੇਬਲ 'ਤੇ ਬਹਿ ਜਾਂਦੇ ਆ ਅਤੇ ਰਕੇਸ਼ ਰਾਧਾ ਨੂੰ ਪੁੱਛਦਾ ਕਿ ਰਾਧਾ, ਵੀ ਤੇਰੀ ਇਹ ਹਾਲਤ, ਵੀ ਤੇਰੀ ਐਡੀ ਕੀ ਮਜਬੂਰੀ ਹੋ ਗਈ ਵੀ ਤੈਨੂੰ ਇੱਥੇ ਫੁੱਲ ਵੇਚਣੇ ਪਏ? ਤਾਂ ਜਿਹੜੀ ਰਾਧਾ ਗੀ, ਉਹ ਦੱਸਦੀ ਆ ਕਿ ਰਕੇਸ਼, ਵੀ ਜਦੋਂ ਤੁਸੀਂ ਮੈਨੂੰ ਛੱਡਤਾ ਸੀ, ਮੁੜ ਕੇ ਤੁਸੀਂ ਮੈਨੂੰ ਲੈਣ ਨਹੀਂ ਆਏ, ਤਾਂ ਉਸ ਤੋਂ ਬਾਅਦ ਬਾਬੂ ਜੀ ਦੀ ਮੌਤ ਹੋ ਗਈ ਸੀ, ਅਟੈਕ ਹੋ ਗਿਆ ਸੀ ਉਹਨਾਂ ਨੂੰ, ਅਤੇ ਜਿਹੜਾ ਘਰ ਦਾ ਖਰਚਾ ਸੀ ਉਹ ਸਾਡੇ ਲਈ ਚਲਾਉਣਾ ਔਖਾ ਹੋ ਗਿਆ ਸੀ। ਅਤੇ ਇੱਕ ਦਿਨ ਕੋਈ ਮੇਰੀ ਸਹੇਲੀ ਆਈ ਸੀ ਸਾਡੇ ਘਰ ਅਤੇ ਮੈਂ ਘਰੇ ਫੁੱਲ ਲਾ ਰੱਖੇ ਸੀਗੇ, ਅਤੇ ਉਹਨੇ ਮੈਨੂੰ ਦੱਸਿਆ ਕਿ raammandir ਦੀ ਜਿਹੜੀ ਉਸਾਰੀ ਹੋਈ ਆ, ਉਹ ਹੁਣ ਸੰਗਤਾਂ ਲਈ ਖੋਲ੍ਹਿਆ ਗਿਆ ਅਤੇ ਉੱਥੇ ਫੁੱਲ ਕਾਫੀ ਮਹਿੰਗੇ ਵਿਕਦੇ ਆ, ਵੀ ਇਹ ਫੁੱਲ ਵੇਚ ਕੇ ਤੂੰ ਆਪਣੇ ਚੱਲ ਚਾਰ ਪੈਸੇ ਇਕੱਠੇ ਕਰ ਲਾ। ਕਹਿੰਦੀ ਮੈਂ ਸਾਰੇ ਫੁੱਲ ਤੋੜ ਕੇ ਲੈ ਆਈ ਸੀ ਅਤੇ ਮੈਨੂੰ ਇੱਕ ਦਿਨ ਦੇ ਵਿੱਚ ਅੱਠ ਨੌ ਹਜ਼ਾਰ ਰੁਪਏ ਦੇ ਮੇਰੇ ਫੁੱਲ ਵਿਕ ਗਏ, ਵੀ ਹੁਣ ਉਸ ਤੋਂ ਬਾਅਦ ਮੈਂ ਉੱਥੋਂ ਸਸਤੇ ਫੁੱਲ ਲੈ ਕੇ ਵੇਚਣ ਆਉਣੀ ਹੈਗੀ। ਅਤੇ ਉਹ ਕਹਿੰਦਾ ਵੀ ਤੂੰ ਇਕੱਲੀ ਆਉਣੀ ਆ? ਕਹਿੰਦੀ ਵੀ ਨਹੀਂ, ਛੋਟਾ ਭਾਈ ਮੇਰਾ ਉਹ ਨਾਲ ਆਉਂਦਾ, ਵੀ ਅੱਜ ਉਹ ਬਿਮਾਰ ਸੀ, ਅੱਜ ਉਹ ਇਸ ਕਰਕੇ ਨਹੀਂ ਆਇਆ। ਅਤੇ ਫਿਰ ਉਹ ਆਪਦੇ ਪਿਛਲੇ ਸਮੇਂ ਨੂੰ ਯਾਦ ਕਰਦੇ ਆ। ਹੁਣ ਰਕੇਸ਼ ਅਤੇ ਰਾਧਾ ਦੀ ਕਿਵੇਂ ਸ਼ਾਦੀ ਹੋਈ ਸੀ ਅਤੇ ਕੀ ਉਹਨਾਂ ਦੇ ਵਿੱਚ ਇਹੋ ਜਿਹੀ ਗੱਲ ਹੋਈ ਸੀ ਕਿ ਉਹ ਇੱਕ ਦੂਜੇ ਤੋਂ ਦੂਰ ਰਹਿ ਰਹੇ ਸੀ। ਰਕੇਸ਼ ਅਤੇ ਰਾਧਾ ਦਾ ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਹਨਾਂ ਦੇ ਵਿਆਹ ਦੇ ਦਿਨ ਹੀ, ਵਿਆਹ 'ਚ ਕਈ ਵਾਰੀ ਨਾ ਕਿਸੇ ਦਾ ਕੋਈ ਰੌਲਾ ਪੈ ਜਾਂਦਾ। ਉਸੇ ਤਰ੍ਹਾਂ ਹੀ ਜਿਹੜੇ ਰਕੇਸ਼ ਦੇ ਮਾਂ ਬਾਪ ਸੀ, ਉਹ ਰਾਧਾ ਦੇ ਮਾਂ ਬਾਪ ਤੋਂ ਦਾਜ ਦੀ ਮੰਗ ਕਰਦੇ ਸੀ ਵਿਆਹ ਵਾਲੇ ਦਿਨ। ਪਰ ਰਾਧਾ ਦਾ ਜਿਹੜਾ ਡੈਡੀ ਸੀ, ਉਹ ਕਹਿੰਦਾ ਵੀ ਤੁਸੀਂ ਪਹਿਲਾਂ ਤਾਂ ਹੈ ਨਾ ਮੇਰੇ ਤੋਂ ਕੁਝ ਮੰਗਿਆ ਨਹੀਂ, ਵੀ ਮੈਂ ਤਾਂ ਗਰੀਬ ਹਾਂ, ਦਿਹਾੜੀਦਾਰ ਬੰਦਾ, ਵੀ ਮੈਂ ਤੁਹਾਡੀ ਮੰਗ ਨਹੀਂ ਪੂਰੀ ਕਰ ਸਕਦਾ। ਤਾਂ ਜਿਹੜੀ ਬਰਾਤ ਆ ਉਹ ਵਾਪਸ ਲਿਜਾਣ ਲੱਗਦੇ ਆ। ਪਰ ਦੋਨਾਂ ਧਿਰਾਂ ਦੀਆਂ ਜਿਹੜੀਆਂ ਪੰਚਾਇਤਾਂ ਹੁੰਦੀਆਂ ਨੇਗੀਆਂ, ਮੇਨ ਬੰਦੇ ਹੁੰਦੇ ਆ ਹੈ ਨਾ, ਉਹ ਕਹਿੰਦੇ ਵੀ ਐਂ ਤਾਂ ਬੇਇੱਜ਼ਤੀ ਵਾਲੀ ਗੱਲ ਆ, ਵੀ ਲਾਵਾਂ ਫੇਰੇ ਹੋ ਚੁੱਕੇ ਆ ਅਤੇ ਹੁਣ ਇਹ ਐਂ ਕਿਵੇਂ ਛੱਡ ਕੇ ਜਾਣਗੇ, ਵੀ ਇਹਦੇ ਨਾਲ ਨਾਲ ਸਾਡੀ ਵੀ ਪੰ ਪੰਚਾਇਤਾਂ ਦੀ ਵੀ ਨਾਲ ਬੇਇੱਜ਼ਤੀ ਆ, ਵੀ ਇਕੱਲਾ ਇਹਨਾਂ ਦੇ ਪਰਿਵਾਰ ਦਾ ਮਸਲਾ ਨਹੀਂ। ਚਲੋ ਕਹਿ ਕਹਾ ਕੇ ਗੱਲ ਨੂੰ ਟਿਕਾ ਦਿੰਦੇ ਆ। ਅਤੇ ਉਸ ਤੋਂ ਬਾਅਦ ਇਹ ਗੱਲ ਹੁੰਦੀ ਆ ਵੀ ਅੱਜ ਤੋਂ ਦੋ ਚਾਰ ਮਹੀਨਿਆਂ ਬਾਅਦ ਜਿਹੜਾ ਰਾਧਾ ਦਾ ਪਿਓ ਆ, ਉਹ ਜਿੰਨਾ ਵੀ ਉਹ ਤੋਂ ਬਣਦਾ ਦਾਜ ਆ ਜਿਹੜਾ ਉਹ ਦੇਊਗਾ। ਪਰ ਰਾਧਾ ਦਾ ਪਿਓ ਕਹਿੰਦਾ ਵੀ ਮੇਰੇ 'ਚ ਦਾਜ ਦੇਣ ਦੀ ਹੈਸੀਅਤ ਹੈ ਨਹੀਂ, ਨਾ ਮੇਰੇ ਤੋਂ ਅੱਜ ਦਾਜ ਦਿੱਤਾ ਜਾਵੇ, ਨਾ ਕੱਲ੍ਹ ਦਿੱਤਾ ਜਾਵੇ। ਪਰ ਉੱਥੇ ਗੱਲ ਟਿਕਾਉਣ ਦੇ ਮਾਰੇ ਕਈ ਵਾਰੀ ਵਿੱਚ ਬੰਦੇ ਹੁੰਦੇ ਆ ਹੈ ਨਾ, ਕਹਿ ਦਿੰਦੇ ਆ ਵੀ ਨਹੀਂ, ਕੋਈ ਗੱਲ ਨਹੀਂ, ਅਰੇਂਜ ਹੋ ਜੂਗੀ, ਚਲੋ ਜਿੰਨਾ ਵੀ ਬਣਿਆ ਸਰਿਆ ਤੂੰ ਦੇ ਦੀਂ, ਤੂੰ ਆਪਦੀ ਧੀ ਨੂੰ ਹੀ ਦੇਣਾ। ਐਂ ਕਹਿ ਕੇ ਹੈ ਨਾ ਗੱਲ ਨੂੰ ਟਿਕਾ ਕੇ ਵਿਆਹ ਕਰਕੇ ਉੱਦੇ ਰਾਧਾ ਨੂੰ ਤੋਰ ਦਿੱਤਾ ਜਾਂਦਾ।
ਦੋ ਚਾਰ ਮਹੀਨੇ ਨਿਕਲਦੇ ਆ, ਜਿਹੜੇ ਰਕੇਸ਼ ਦੇ ਮਾਂ-ਬਾਪ ਹੁੰਦੇ ਆ ਤੇ ਉਹਦੀਆਂ ਭੈਣਾਂ ਹੁੰਦੀਆਂ, ਉਹ ਰਾਧਾ ਨੂੰ ਕਹਿੰਦੀਆਂ ਵੀ ਤੂੰ ਡਿਮਾਂਡ ਪੂਰੀ ਕਰ, ਜਿੰਨੀ ਕੁ ਦਾਜ ਦੀ ਅਸੀਂ ਤੇਰੇ ਤੋਂ ਮੰਗ ਰੱਖੀ ਆ ਵੀ ਓਨਾ ਕੁ ਤਾਂ ਤੂੰ ਲੈ ਕੇ ਆ। ਤਾਂ ਰਾਧਾ ਉਹਨਾਂ ਨੂੰ ਕਹਿੰਦੀ ਆ ਕਿ ਮੇਰੇ ਬਾਬੂ ਜੀ ਨੇ ਤੁਹਾਨੂੰ ਉੱਦਣ ਹੀ ਕਹਿ ਤਾ ਸੀ ਹੈ ਨਾ ਵੀ ਮੈਂ ਉਹਨਾਂ ਤੋਂ ਨਹੀਂ ਮੰਗਣ ਜਾਂਦੀ, ਵੀ ਉਹਨਾਂ ਦਾ ਤਾਂ ਆਪਦਾ ਵੇਲਾ ਪੂਰਾ ਮਸਾਂ ਹੁੰਦਾ। ਤਾਂ ਫਿਰ ਰਕੇਸ਼ ਆ ਜਿਹੜਾ, ਉਹਨੂੰ ਉਹਦੀ ਮੰਮੀ ਕਹਿ ਦਿੰਦੀ ਆ ਕਿ ਤੂੰ ਰਾਧਾ ਨੂੰ ਇਹਦੇ ਪੇਕੇ ਛੱਡ ਆ, ਅਤੇ ਉਹ ਆਪਣੀ ਮਾਂ ਦੇ ਅਤੇ ਭੈਣਾਂ ਦੇ ਆਖੇ ਲੱਗ ਕੇ ਉਹਨੂੰ ਪੇਕੇ ਛੱਡ ਆਉਂਦਾ। ਭਾਵੇਂ ਕਿ ਉਹ ਰਾਧਾ ਨੂੰ ਛੱਡਣਾ ਨਹੀਂ ਚਾਹੁੰਦਾ ਹੁੰਦਾ, ਉਹ ਰਾਧਾ ਨੂੰ ਬਹੁਤ ਪਿਆਰ ਕਰਦਾ ਹੁੰਦਾ, ਪਰ ਘਰ ਦੇ ਵਿੱਚ ਉਹਦੀ ਇੰਨੀ ਵੀ ਨਹੀਂ ਚੱਲਦੀ। ਉਹ ਆਪਣੇ ਮਾਂ ਪਿਓ ਦੇ ਦਬਾਅ ਹੇਠ ਆ ਕੇ ਰਾਧਾ ਨੂੰ ਪੇਕੇ ਛੱਡ ਆਉਂਦਾ ਅਤੇ ਮੁੜ ਕੇ ਉਹਦੇ ਘਰ ਦੇ ਉਹਨੂੰ ਲੈਣ ਨਹੀਂ ਜਾਣ ਦਿੰਦੇ। ਬਹੁਤੇ ਕੇਸਾਂ ਦੇ ਵਿੱਚ ਇਹੋ ਜਿਹਾ ਹੁੰਦਾ ਕਿ ਮੁੰਡੇ ਆਪਣੀਆਂ ਪਤਨੀਆਂ ਨੂੰ ਛੱਡਣਾ ਨਹੀਂ ਚਾਹੁੰਦੇ ਹੁੰਦੇ, ਪਰ ਪਰਿਵਾਰਕ ਮੈਂਬਰਾਂ ਦੀ ਈਗੋ ਇੰਨੀ ਹੈਵੀ ਹੋ ਜਾਂਦੀ ਆ ਵੀ ਉਹ ਨੂੰਹ ਨੂੰ ਲਿਆਉਣਾ ਨਹੀਂ ਚਾਹੁੰਦੇ ਹੁੰਦੇ। ਇਸੇ ਤਰ੍ਹਾਂ ਹੀ ਰਾਧਾ ਨਾਲ ਹੋਇਆ ਅਤੇ ਫਿਰ ਉਹ ਆਪਣੀ ਪਿਛਲੀ ਜਿਹੜੀ ਜ਼ਿੰਦਗੀ ਆ ਉਹਨੂੰ ਯਾਦ ਕਰਦੇ ਆ ਅਤੇ ਰਾਧਾ ਕਹਿੰਦੀ ਆ ਵੀ ਤੁਸੀਂ ਤਾਂ ਮੈਨੂੰ ਛੱਡ ਕੇ ਚਲੇ ਗਏ, ਵੀ ਮੇਰੇ ਫਿਕਰ ਦੇ ਵਿੱਚ ਬਾਬੂ ਜੀ ਦੀ ਮੌਤ ਹੋ ਗਈ, ਮਾਂ ਸੀ ਜਿਹੜੀ ਉਹ ਵਿਚਾਰੀ ਲੋਕਾਂ ਦੇ ਘਰੇ ਕੰਮ ਕਰਦੀ ਸੀ ਅਤੇ ਮੇਰੇ ਛੋਟੇ ਭੈਣ ਭਰਾਵਾਂ ਦਾ ਖਰਚਾ ਵੀ ਸੀ, ਵੀ ਫਿਰ ਮੈਂ ਤਾਂ ਮਦਦ ਕਰਨੀ ਹੀ ਸੀ, ਵੀ ਨਾ ਤਾਂ ਹੁਣ ਮੈਂ ਦੂਜੀ ਸ਼ਾਦੀ ਕਰ ਸਕਦੀ ਸੀ, ਵੀ ਤੁਸੀਂ ਤਾਂ ਮੇਰੇ ਨਾਲ ਚੰਗੀ ਨਹੀਂ ਨਾ ਕੀਤੀ। ਤਾਂ ਜਿਹੜਾ ਰਕੇਸ਼ ਆ ਉਹ ਬਹੁਤ ਰੋਂਦਾ ਅਤੇ ਰਾਧਾ ਤੋਂ ਮਾਫੀ ਮੰਗਦਾ। ਫਿਰ ਜਿਹੜੇ ਉਹਦੇ ਦੋਸਤ ਹੁੰਦੇ ਹੈਗੇ ਉਹ ਕੋਲ ਆ ਜਾਂਦੇ ਆ, ਉਹ ਪੁੱਛਦੇ ਆ ਵੀ ਤੁਹਾਡੇ 'ਚ ਇਹੋ ਜਿਹੀ ਕੀ ਗੱਲ ਹੋਈ ਸੀ। ਤਾਂ ਜਿਹੜੀ ਰਾਧਾ ਗੀ ਉਹਨਾਂ ਨੂੰ ਗੱਲ ਦੱਸਦੀ ਆ ਕਿ ਇਹ ਤਾਂ ਮੈਨੂੰ ਕੁਝ ਨਹੀਂ ਕਹਿੰਦੇ ਸੀ, ਬਹੁਤ ਪਿਆਰ ਕਰਦੇ ਸੀ, ਵੀ ਸਾਡੇ ਵਿਆਹ ਵਾਲੇ ਦਿਨ ਇਸ ਗੱਲ ਦੀ ਤਕਰਾਰ ਹੋ ਗਈ ਸੀ ਅਤੇ ਇਹਦੇ ਮਾਂ ਪਿਓ ਦਾਜ ਮੰਗਦੇ ਸੀਗੇ, ਵੀ ਉਸ ਤੋਂ ਬਾਅਦ ਇਹ ਮੈਨੂੰ ਛੱਡ ਆਏ, ਮੁੜ ਕੇ ਲੈਣ ਨਹੀਂ ਗਏ। ਤਾਂ ਫਿਰ ਉਹਦੇ ਦੋਸਤ ਕਹਿੰਦੇ ਆ ਵੀ ਰਕੇਸ਼ ਤੂੰ ਪੜ੍ਹਿਆ ਲਿਖਿਆ ਗਾ ਹੈ ਨਾ, ਤੂੰ ਮੈਡੀਕਲ ਦੇ ਵਿੱਚ ਪੜ੍ਹਾਈ ਕੀਤੀ ਆ, ਚੰਗੇ ਵਧੀਆ ਤੇਰੇ ਮੈਡੀਕਲ ਸਟੋਰ ਖੋਲ੍ਹੇ ਹੋਏ ਨੇ, ਵੀ ਤੂੰ ਪੜ੍ਹਿਆ ਲਿਖਿਆ ਹੋ ਕੇ ਵੀ ਤੂੰ ਭਾਬੀ ਨੂੰ ਇਸ ਹਾਲਤ ਦੇ ਵਿੱਚ ਛੱਡਤਾ, ਵੀ ਊਂ ਤਾਂ ਤੂੰ ਕਹਿਣਾ ਵੀ ਮੈਂ ਰਾਧਾ ਨੂੰ ਪਿਆਰ ਕਰਦਾ, ਫਿਰ ਤੇਰਾ ਪਿਆਰ ਕਿੱਥੇ ਗਿਆ? ਵੀ ਆਪਣੇ ਮਾਂ ਪਿਓ ਨੂੰ ਅਤੇ ਆਪਣੀਆਂ ਭੈਣਾਂ ਨੂੰ ਤੂੰ ਇੰਨੀ ਗੱਲ ਨਹੀਂ ਸਮਝਾ ਸਕਿਆ, ਵੀ ਇੰਨੀ ਕੀ ਮਜਾਲ ਹੈ ਨਾ ਵੀ ਤੀਜਾ ਬੰਦਾ ਸਾਡੇ 'ਚ ਇੰਨੀ ਫਿੱਕ ਪਾ ਦੇ, ਵੀ ਜੇ ਸਾਡੀ ਸਹਿਮਤੀ ਆ। ਠੀਕ ਹੈ, ਚਲੋ ਕਈ ਮਾਂ ਬਾਪ ਦਾ ਨੇਚਰ ਹੁੰਦਾ, ਪਰਿਵਾਰਾਂ ਦੇ ਵਿੱਚ ਸੌ ਤਕਰਾਰਾਂ ਹੋ ਜਾਂਦੀਆਂ, ਪਰ ਕਹਿੰਦਾ ਵੀ ਜੇ ਤੂੰ ਰਾਧਾ ਦਾ ਹੱਥ ਫੜਿਆ ਸੀ ਤਾਂ ਤੈਨੂੰ ਨਿਭਾਉਣੀ ਚਾਹੀਦੀ ਸੀ, ਤੇਰੇ 'ਚ ਇਹ ਹਿੰਮਤ ਹੋਣੀ ਚਾਹੀਦੀ ਸੀ ਕਿ ਤੂੰ ਆਪਣੇ ਮਾਂ ਪਿਓ ਨੂੰ ਸਮਝਾ ਸਕਦਾ। ਜੇ ਕਹਿੰਦਾ ਨਹੀਂ ਸਮਝਦੇ ਸੀ ਤੂੰ ਪਾਸਾ ਕਰ ਲੈਂਦਾ, ਆਪੇ ਕਹਿੰਦਾ ਉਹੀ ਮਾਂ ਬਾਪ ਤੇਰੇ ਕੋਲ ਆਉਂਦੇ, ਵੀ ਇਹੋ ਜਿਹੇ ਰਿਸ਼ਤੇ ਆ ਜਿਹੜੇ ਇੱਦਾਂ ਨਹੀਂ ਟੁੱਟਦੇ ਹੁੰਦੇ। ਤਾਂ ਰਕੇਸ਼ ਉਹਨਾਂ ਤੋਂ ਵੀ ਮਾਫੀ ਮੰਗਦਾ ਅਤੇ ਉਹ ਰਾਧਾ ਨੂੰ ਕਹਿੰਦਾ ਵੀ ਤੈਨੂੰ ਅੱਜ ਤੋਂ ਬਾਅਦ ਫੁੱਲ ਵੇਚਣ ਦੀ ਲੋੜ ਨਹੀਂ ਪਊਗੀ। ਤਾਂ ਜਿਹੜੇ ਉਹ ਦੋਸਤ ਕਹਿੰਦੇ ਹੈਗੇ, ਉਹ ਕਹਿੰਦੇ ਭਾਬੀ ਜੀ ਵੀ ਹੁਣ ਤੁਸੀਂ ਇੱਥੇ ਫੁੱਲ ਨਹੀਂ ਵੇਚੋਗੇ, ਵੀ ਤੁਸੀਂ ਹੈ ਨਾ ਇੱਥੇ ਇਸ ਤਰ੍ਹਾਂ ਇਸ ਹਾਲਤ ਦੇ ਵਿੱਚ ਤੁਹਾਡੇ ਨਾਲ ਕੁਝ ਵੀ ਹੋ ਸਕਦਾ। ਉਹ ਕਹਿੰਦੀ ਵੀ ਇਸੇ ਕਰਕੇ ਮੈਂ ਆਪਣੇ ਛੋਟੇ ਭਰਾ ਨੂੰ ਨਾਲ ਲੈ ਕੇ ਆਉਣੀ ਆ, ਵੀ ਮੈਂ ਇਕੱਲੀ ਕਦੇ ਨਹੀਂ ਆਈ, ਵੀ ਜਿਹੜੀ ਦੁਨੀਆ ਗੀ ਉਹ ਚੰਗੀ ਨਹੀਂ ਹੈਗੀ, ਭਾਵੇਂ ਅਸੀਂ ਆਪਣੀ ਮਿਹਨਤ ਦੀ ਕਮਾਈ ਕਰਕੇ ਖਾਈਏ, ਫਿਰ ਵੀ ਜਿਹੜੇ ਲੋਕ ਨੇ ਉਹ ਦਰਿੰਦੇ ਟਾਈਪ ਹੁੰਦੇ ਆ, ਵੀ ਮੈਨੂੰ ਡਰ ਤਾਂ ਬਹੁਤ ਲੱਗਦਾ ਇਕੱਲੀ ਨੂੰ ਇੱਥੇ ਹਨੇਰੇ ਸਵੇਰੇ ਹੈ ਨਾ ਫੁੱਲ ਵੇਚਦੀ ਨੂੰ, ਵੀ ਕੋਈ ਵੀ ਆ ਜਣਾ ਖਣਾ ਕੁਝ ਕਹਿ ਜਾਂਦਾ ਵੀ, ਪਰ ਫਿਰ ਹੁਣ ਪੇਟ ਤਾਂ ਭਰਨਾ ਹੀ ਆ।
ਤਾਂ ਰਕੇਸ਼ ਕਹਿੰਦਾ ਵੀ ਅੱਜ ਤੋਂ ਬਾਅਦ ਨਹੀਂ ਤੂੰ ਕਦੇ ਫੁੱਲ ਵੇਚੇਂਗੀ, ਤੂੰ ਮੇਰੇ ਨਾਲ ਜਾਵੇਂਗੀ। ਤਾਂ ਫਿਰ ਜਿਹੜੀ ਰਾਧਾ ਉਹ ਕਹਿੰਦੀ ਵੀ ਐਂ ਨਹੀਂ ਮੈਂ ਜਾਂਦੀ, ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਤੇ ਮਾਂ ਨੂੰ ਛੱਡ ਕੇ ਹੁਣ ਕਿਵੇਂ ਚਲੀ ਜਾਵਾਂ, ਵੀ ਮੇਰੇ ਸਿਰ 'ਤੇ ਤਾਂ ਸਾਡੇ ਘਰ ਦਾ ਗੁਜ਼ਾਰਾ ਚੱਲਦਾ। ਤਾਂ ਫਿਰ ਉਹ ਪੁੱਛਦਾ ਵੀ ਕੀ ਕਰਦੇ ਆ ਹੈ ਨਾ ਤੇਰੇ ਭੈਣ ਭਰਾ? ਉਹ ਦੱਸਦੀ ਕਿ ਉਹ ਪੜ੍ਹਦੇ ਆ। ਕਹਿੰਦੀ ਮੇਰੀ ਭੈਣ ਦਾ ਤਾਂ ਵਿਆਹ ਕਰਨਾ ਮੈਂ ਇਸੇ ਸਾਲ ਹੀ ਮੰਗਣੀ ਕੀਤੀ ਹੋਈ ਆ, ਚਲੋ ਭਰਾ ਹਜੇ ਛੋਟੇ ਆ। ਫਿਰ ਉਹ ਨਾ ਉਹਦੇ ਭਰਾਵਾਂ ਨੂੰ ਆਪਣੇ ਮੈਡੀਕਲ ਸਟੋਰ 'ਤੇ ਰੱਖ ਲੈਂਦਾ। ਉਹ ਕਹਿੰਦਾ ਵੀ ਮਾਂ ਬਾਊ ਜੀ ਦੀ ਕੋਈ ਹਿੰਮਤ ਨਹੀਂ ਵੀ ਹੁਣ ਉਹ ਆਪਣੇ ਦੇ ਵਿੱਚ ਆ ਸਕਣ, ਵੀ ਮੈਂ ਉਹਨਾਂ ਦੋਨਾਂ ਨੂੰ। ਫਿਰ ਉਹਦੇ ਕੋਲੇ ਕਈ ਮੈਡੀਕਲ ਸਟੋਰ ਖੁੱਲ੍ਹੇ ਹੁੰਦੇ ਆ ਅਤੇ ਉਹ ਰਾਧਾ ਦੇ ਭਰਾਵਾਂ ਨੂੰ ਮੈਡੀਕਲ ਸਟੋਰ 'ਤੇ ਕੰਮ ਦੇ ਦਿੰਦਾ, ਸੈਲਰੀ ਦਿੰਦਾ ਉਹਨਾਂ ਨੂੰ। ਫਿਰ ਰਾਧਾ ਜਿਹੜੀ ਉਹ ਆਪਣੀ ਮੰਮੀ ਨੂੰ ਅਤੇ ਭੈਣ ਭਰਾਵਾਂ ਨੂੰ ਆਪਣੇ ਸਹੁਰਿਆਂ ਦੇ ਘਰ ਦੇ ਨੇੜੇ ਸ਼ਿਫਟ ਕਰ ਲੈਂਦੀ ਆ। ਇੱਕ ਵਾਰ ਜਦੋਂ ਰਕੇਸ਼ ਰਾਧਾ ਨੂੰ ਘਰ ਲੈ ਕੇ ਆਉਂਦਾ ਤਾਂ ਉਹਦੇ ਮਾਂ ਬਾਪ ਇਤਰਾਜ਼ ਕਰਦੇ ਆ, ਪਰ ਫਿਰ ਜਿਹੜੇ ਰਕੇਸ਼ ਦੇ ਦੋਸਤ ਹੁੰਦੇ ਆ ਉਹ ਆਉਂਦੇ ਆ ਅਤੇ ਉਹ ਬਹਿ ਕੇ ਉਹਦੇ ਮੰਮੀ ਡੈਡੀ ਨੂੰ ਸਾਰੀ ਗੱਲ ਸਮਝਾਉਂਦੇ ਆ ਕਿ ਤੁਹਾਡੀ ਨੂੰਹ ਇਸ ਤਰ੍ਹਾਂ ਉੱਥੇ ਮੰਦਰ ਦੇ ਬਾਹਰ ਹੈ ਨਾ ਫੁੱਲ ਵੇਚਦੀ ਫਿਰੇ, ਵੀ ਇੱਜ਼ਤ ਤਾਂ ਇਹ ਤੁਹਾਡੇ ਘਰ ਦੀ ਹੋਈ ਆ। ਨਾਲੇ ਜਦੋਂ ਪਤੀ ਪਤਨੀ ਨੂੰ ਕੋਈ ਇਤਰਾਜ਼ ਨਹੀਂ, ਤੁਹਾਡਾ ਮੁੰਡਾ ਇੰਨੇ ਯੋਗ ਹੈਗਾ, ਇੰਨੀ ਵਧੀਆ ਕਮਾਈ ਕਰਦਾ, ਅਤੇ ਤੁਸੀਂ ਕਿਸੇ ਗਰੀਬ ਦੇ ਪੈਸਿਆਂ ਤੋਂ, ਦਾਜ ਦੇ ਪੈਸਿਆਂ ਤੋਂ ਲੈਣਾ ਵੀ ਕੀ ਆ? ਵੀ ਤੁਹਾਨੂੰ ਇੰਨੀ ਸਮਝ ਨਹੀਂ ਆਈ, ਤੁਸੀਂ ਆਪਣੇ ਬੇਟੇ ਨੂੰ ਵਿਆਹ ਕੇ ਵੀ ਨਾ ਉਹ ਵਿਆਹਿਆਂ 'ਚ ਨਾ ਕੁਆਰਿਆਂ 'ਚ, ਵੀ ਇਹ ਚੀਜ਼ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸ਼ੋਭਾ ਨਹੀਂ ਦਿੰਦੀ, ਵੀ ਤੁਹਾਨੂੰ ਤਾਂ ਇੰਟਰਫੇਅਰ ਕਰਨਾ ਹੀ ਨਹੀਂ ਚਾਹੀਦਾ। ਤਾਂ ਫਿਰ ਉਹਦੇ ਮਾਂ-ਬਾਪ ਕਹਿੰਦੇ ਵੀ ਸਾਡੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਅਸੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਇੰਟਰਫੇਅਰ ਨਹੀਂ ਕਰਾਂਗੇ। ਫਿਰ ਹੁਣ ਉਹੀ ਰਾਧਾ ਅਤੇ ਰਕੇਸ਼ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਹਿੰਦੇ ਆ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।